ਅੱਜ ਭਾਰਤੀ Kisan Union Kadian ਦੀ ਇੱਕ ਮੀਟਿੰਗ ਬਲਾਕ ਨਡਾਲਾ ਦੇ ਪਿੰਡ ਇਬਰਾਹਿਮਵਾਲ ਵਿਖੇ ਹੋਈ ਹੈ, ਜਿੱਥੇ Kangana ਦਾ ਮੁੱਦਾ ਗਰਮਾਇਆ ਰਿਹਾ। ਪੰਜਾਬ ਦੀ ਧੀ Kulwinder Kaur ਦੇ ਹੱਕ ਵਿੱਚ ਬੋਲਦਿਆਂ ਇਹਨਾਂ ਦਾ ਕਹਿਣਾ ਹੈ ਕਿ ਜੋ ਭੱਦੀ ਭਾਸ਼ਾ Kangana ਵੱਲੋਂ ਬੋਲੀ ਗਈ ਹੈ, ਉਹ ਬਹੁਤ ਨਿੰਦਣਯੋਗ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਜੋ Kulwinder Kaur ਤੇ ਪਰਚਾ ਕੀਤਾ ਗਿਆ ਹੈ, ਉਸ ਨੂੰ ਤੁਰੰਤ ਰੱਦ ਕੀਤਾ ਜਾਵੇ ਅਤੇ ਨੌਕਰੀ ਤੇ ਬਹਾਲ ਕੀਤਾ ਜਾਵੇ। ਉਹਨਾਂ ਦਾ ਕਹਿਣਾ ਹੈ ਕਿ 11 ਜੂਨ ਨੂੰ ਕੇਂਦਰ ਸਰਕਾਰ ਦੇ ਨਾਂ ਤੇ ਡੀਸੀ ਕਪੂਰਥਲਾ ਨੂੰ ਮੰਗ ਪੱਤਰ ਵੀ ਦੇਣਗੇ।
ਮੈਂ ਜਸਵੀਰ ਸਿੰਘ ਲਿੱਟਾ, ਡਿਸਟ੍ਰਿਕਟ ਪ੍ਰਧਾਨ ਭਾਰਤੀ Kisan Union Kadian, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ। ਅੱਜ ਅਸੀਂ ਬਲਾਕ ਨਡਾਲਾ, ਜ਼ਿਲ੍ਹਾ ਕਪੂਰਥਲੇ ਦੇ ਜਿਹੜਾ 9 ਜੂਨ 2024 ਐਤਵਾਰ ਨੂੰ ਮੀਟਿੰਗ ਕੀਤੀ ਆ, ਜਿਹੜੀ ਸਾਡੀ ਪੰਜਾਬ ਦੀ ਜਿਹੜੀ ਧੀ ਸ਼ੇਰਨੀ ਆ Kulwinder Kaur, ਜਿਹੜਾ ਉੱਥੇ ਚੰਡੀਗੜ੍ਹ ਜਿਹੜਾ ਏਅਰਪੋਰਟ ਦੇ ਜਿਹੜਾ ਉਹਨੇ Kangana Ranaut ਨੇ ਉਹਨਾਂ ਬੜੀ ਜਿਹੜਾ ਭੱਦੀ ਸ਼ਬਦਾਂ ਵਾਲੀ ਬੋਲੀ ਆ ਔਰ ਉਹਦੇ P.A. ਨੇ ਜਿਹੜਾ ਸਾਡੀ ਧੀ ਨੂੰ ਥੱਪੜ ਮਾਰਿਆ। ਸਾਡੀ ਪੂਰੀ ਔਰ ਮੰਗ ਆ Kangana Ranaut ਔਰ P.A. ਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਔਰ ਸਾਡੀ ਪੰਜਾਬ ਦੀ ਧੀ Kulwinder Kaur ਦਾ ਜਿਹੜਾ ਪਰਚਾ ਰੱਦ ਕੀਤਾ ਜਾਵੇ। ਅਸੀਂ ਸਾਰੀ ਜਿੰਨੀ ਜਥੇਬੰਦੀ ਆ ਭਾਰਤੀ Kisan Union Kadian, ਸਰਦਾਰ ਹਰਮੀਤ ਸਿੰਘ ਸੰਯੁਕਤ ਮੋਰਚੇ ਦੇ ਹੇਠ ਜਿਹੜਾ ਜਿੰਨੀਆਂ ਮੀਟਿੰਗਾਂ ਕਰ ਰਹੇ ਆ ਔਰ ਲੜ ਰਹੇ ਆ। ਹੁਣ ਅਸੀਂ ਪਰਸੋਂ 11 ਤਰੀਕ ਨੂੰ ਜਿਹੜਾ ਕਪੂਰਥਲੇ ਤੋਂ ਸਾਰੇ ਇਕੱਤਰ ਹੋ ਕੇ ਫਿਰ ਉਹਨਾਂ ਦੇ ਪਿੰਡ ਮਹੀਵਾਲ, ਜਿਹੜਾ ਸੁਲਤਾਨਪੁਰ ਲੋਧੀ ਬਲਾਕ 'ਚ ਪੈਂਦਾ, ਉੱਥੇ Kulwinder Kaur ਦੀ ਜਿਹੜੀ ਮਾਤਾ ਨੂੰ ਜਿਹੜਾ ਸਾਡੀ ਭਾਰਤੀ Kisan Union Kadian ਜਿਹੜਾ ਸਨਮਾਨਿਤ ਕਰਨ ਜਾ ਰਹੀ ਆ ਔਰ ਉਹਨਾਂ ਨੂੰ ਨਾਲ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਸਾਰਾ ਜਿਹੜਾ ਪੰਜਾਬ ਨਹੀਂ, ਸਾਰਾ ਭਾਰਤ ਨਹੀਂ, ਸਾਰਾ ਵਰਲਡ ਜਿਹੜਾ ਸਾਡੀ ਧੀ Kulwinder Kaur ਦੇ ਨਾਲ ਖਲੋਤਾ, ਕੋਈ ਘਬਰਾਉਣ ਦੀ ਲੋੜ ਨਹੀਂ। ਇਹ ਸੋ ਸਾਡੀ ਜਿਹੜੀ ਆ ਪੂਰੀ ਮੰਗ ਆ।
ਪ੍ਰਧਾਨ ਮੰਤਰੀ ਅੱਜ ਫੇਰ ਜਿਹੜੇ ਆ ਸਹੁੰ ਚੱਕਣ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੀਜੀ ਵਾਰੀ ਸਹੁੰ ਚੱਕਣ ਜਾ ਰਹੇ ਨੇ ਮੋਦੀ ਸਾਹਿਬ।
ਜਿਹੜਾ ਪ੍ਰਧਾਨ ਮੰਤਰੀ ਮੋਦੀ ਜੀ ਤੀਜੀ ਵਾਰ ਸਹੁੰ ਚੱਕਣ ਜਾ ਰਹੇ ਆ, ਉਹਨਾਂ ਦਾ ਜਿਹੜਾ MP quota ਸੀ 300 ਤੋਂ ਥੱਲੇ ਰਹਿ ਗਿਆ। ਉਹਨਾਂ ਦੀ ਆਪਣੀ ਜਿਹੜੀ ਇਲੈਕਸ਼ਨ BJP ਦਾ ਜਿਹੜੀ ਹੋਈ ਆ, ਉਹਦੇ ਵਿੱਚ ਉਹਨਾਂ ਨੂੰ ਬਹੁਤ ਵੱਡੀ ਮਾਰ ਪਈ ਆ, ਜੋ ਕਿਸਾਨਾਂ ਨੇ BJP ਦੇ ਖਿਲਾਫ ਜਿਹੜੀਆਂ ਵੋਟਾਂ ਨਹੀਂ ਪੈਣ ਦਿੱਤੀਆਂ। ਔਰ ਅਸੀਂ ਸਾਰੇ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਜਿਹੜੀ ਆ ਉਹ BJP ਨੂੰ ਨਹੀਂ ਮਿਲੀ। ਇਹ ਸਾਰੀ ਕਿਸਾਨਾਂ ਦਾ ਜਿਹੜਾ ਦੇਣ ਆ। ਜੇ ਇੱਦਾਂ ਹੀ BJP ਕਿਸਾਨਾਂ ਨਾਲ ਟਕਰਾਉਂਦੀ ਰਹੇਗੀ ਤੇ ਇੱਥੋਂ ਭਾਰਤ ਦੇ ਵਿੱਚੋਂ ਉਹਨਾਂ ਦਾ ਰਾਜ ਜਲਦੀ ਖਤਮ ਹੋਏਗਾ।
ਖਡੂਰ ਸਾਹਿਬ ਦੇ ਹਲਕੇ ਨੇ ਜਿਹੜੇ ਪੰਥਕ ਸੀਟ ਨੂੰ ਜਿਹੜਾ ਕਾਮਯਾਬ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਖਡੂਰ ਸਾਹਿਬ ਤੋਂ ਜਿਹੜੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ, ਫਰੀਦਕੋਟ ਤੋਂ ਸਰਬਜੀਤ ਸਿੰਘ ਜਿਹੜਾ ਸਰਦਾਰ ਬੇਅੰਤ ਸਿੰਘ ਦੇ ਪੋਤਰੇ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਔਰ ਫਰੀਦਕੋਟ ਦੇ ਵਾਸੀਆਂ ਨੂੰ, ਜਿਹੜਾ ਖਡੂਰ ਸਾਹਿਬ ਦੇ ਜਿੰਨੇ ਵੋਟਰਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਜਿੱਤ ਕੇ ਉਹਨਾਂ ਨੂੰ ਦੋਨਾਂ ਯੋਧਿਆਂ ਨੂੰ ਜਿਹੜਾ ਉੱਥੇ ਪਾਰਲੀਮੈਂਟ 'ਚ ਭੇਜਿਆ ਆ। ਅੱਗੋਂ ਵੀ ਇੱਦਾਂ ਵੀ ਜਿਹੜਾ ਆ ਕੋਈ ਚੰਗੇ ਕੰਮ ਕਰੇਗਾ ਤੇ ਉਹ ਇੱਦਾਂ ਹੀ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ 'ਚ ਜਾਂ ਰਾਜ ਸਭਾ 'ਚ ਇੱਦਾਂ ਹੀ ਜਾਏਗਾ।
ਜੋ Kulwinder Kaur ਭੈਣ ਜੀ ਸਾਡੀ ਨੇ ਜੋ ਕੀਤਾ ਹੈ, ਤੁਹਾਡੇ ਸਾਹਮਣੇ ਹੀ ਹੈ। ਕਿਉਂ ਉਹਨੇ ਉਹ ਜਜ਼ਬਾ ਪਿਆਰ ਵਾ, ਉਹਦੀ ਨੌਕਰੀ ਦਾ ਸਵਾਲ ਸੀ। ਜਦੋਂ ਇਹ Kangana ਗਈ, ਉਹਨੇ ਤਲਾਸ਼ੀ ਤੇ ਕਰਨੀ ਸੀ ਆ। ਇਹ ਕਹਿੰਦੇ ਵੀ ਥੱਪੜ ਉਹਨੇ ਮਾਰਿਆ, ਥੱਪੜ ਉਹਦਾ ਬਾਡੀਗਾਰਡ ਇਹਨਾਂ ਨੂੰ ਮਾਰਿਆ ਉਲਟ ਵੇ। ਤੁਸੀਂ ਦੇਖਿਆ ਉਹਦਾ, ਅੱਜ ਅਸੀਂ ਵੇਖਿਆ ਵੀਡੀਓ ਦੇ ਵਿੱਚ। ਪਰ ਉਹ ਬਹੁਤ ਗਲਤੀ ਉਹਦੀ, ਉਹਦੇ ਤੇ ਪਰਚਾ ਹੋਣਾ ਚਾਹੀਦਾ। ਜੋ ਜਥੇਬੰਦੀਆਂ ਪਰਚਾ ਕਰਾਉਣ ਦੀਆਂ ਉਹਨਾਂ ਦੇ ਨਾਲ ਨੇ। ਦੂਜਾ, ਉਹ ਭੈਣ ਨੇ ਜਿਹੜੀ ਨੇ ਸਾਡੀ ਨੇ ਪੂਰੇ ਆਪਣੇ ਜਜ਼ਬੇ ਨਾਲ ਕਿਉਂ ਗੁੱਸਾ ਖਾਧਾ? ਜਦੋਂ ਆਪਣੀਆਂ ਭੈਣਾਂ ਮਾਵਾਂ ਸਾਡੀਆਂ ਧਰਨੇ 'ਚ ਬੈਠੀਆਂ ਸੀ, ਇਹਨੇ ਕਹਿੰਦੀ ਦਿਹਾੜੀਦਾਰ ਇਹ ਜਨਾਨੀਆਂ ਬੈਠੀਆਂ ਨੇ, ਉਹਦੇ ਮਨ 'ਚ ਉਦੋਂ ਵੀ ਜਜ਼ਬਾ ਬਾਲਾ ਬਹੁਤ ਸੀ ਉਹ ਸਾਡੀ ਭੈਣ ਦੇ, ਪਰ ਪ੍ਰਮਾਤਮਾ ਕਰਾਂਦਾ ਉਹਨੂੰ। ਉਹਨੇ ਆਪਣੀ ਨੌਕਰੀ ਨੂੰ ਇੱਕ ਪਿੱਛੇ ਕਰਕੇ ਉਸ ਭੈਣ ਨੇ ਆਪਣਾ ਜਜ਼ਬਾ ਦਿਖਾ ਦਿੱਤਾ, ਜੋ ਅੱਜ ਭਾਰਤ ਸਾਰਾ ਦੁਨੀਆ ਵਰਲਡ ਬਾਹਰ ਖੜੇ ਲੋਕ ਨੇ ਨਾਲ ਉਹਨੂੰ ਇਨਾਮ ਦੇ ਰਹੇ ਨੇ। ਉਹਨੇ ਕੋਈ ਨੌਕਰੀ ਵੱਲ ਨਹੀਂ ਦੇਖਿਆ। ਅਸੀਂ ਵੀ ਸਾਡੀ ਜਥੇਬੰਦੀ ਜਿਹੜੀ ਕਿਸਾਨ ਯੂਨੀਅਨ ਦੀ ਹੈ ਨਾਲ ਆ। ਜੋ ਅੱਜ ਅਸੀਂ ਪਿੰਡ ਇਬਰਾਹੀਮਵਾਲ 'ਚ ਮੀਟਿੰਗ ਕੀਤੀ ਸਾਰਿਆਂ ਨੇ ਰਲ ਕੇ, ਉਹਦੇ ਸੰਬੰਧ 'ਚ ਕੀਤੀ ਹੈ। ਜੋ ਵੀ ਉਹਦੇ ਨਾਲ ਕੋਈ ਦੁੱਖ ਤਕਲੀਫ ਹੋਈ, ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ। ਬਾਕੀ ਜੋ ਮੈਂ ਜ਼ਰੂਰੀ ਬੇਨਤੀ ਕਰਦਾ, ਜੋ ਅੰਮ੍ਰਿਤਪਾਲ ਭਾਈ ਸਾਡੇ ਸੀਟ ਉਹਨਾਂ ਜਿੱਤੀ, ਅਸੀਂ ਕਿਸਾਨੀ ਦਾ ਆਪਣਾ ਨਾਲ ਪੂਰਾ ਅੰਦੋਲਨ ਦੇ ਨਾਲ ਕਪੂਰਥਲੇ ਜ਼ਿਲ੍ਹੇ 'ਚ ਵੀ ਗਏ ਸੀ, ਹੁਣ ਵੀ ਅਸੀਂ ਉਹਦੇ ਨਾਲ ਖੜੇ ਹਾਂ। ਪਰ ਮੈਂ ਬੇਨਤੀ ਕਰਾਂਗਾ ਆਪਣੀ ਪੰਜਾਬ ਸਰਕਾਰ ਨੂੰ, ਜਲਦ ਤੋਂ ਜਲਦ ਉਹਨੂੰ ਰਿਹਾਈ ਕੀਤਾ ਜਾਵੇ। ਜੇਕਰ ਨਾ ਰਿਹਾਈ ਕੀਤਾ, ਜੋ ਸਾਡੀਆਂ ਜਥੇਬੰਦੀਆਂ ਅਗਾਂਹ ਕਾਨੂੰਨੀ ਕਾਰਵਾਈ ਕਰਨੀਆਂ, ਫਿਰ ਉਹਨਾਂ ਨਾਲ ਅਸੀਂ ਵੇਖਾਂ ਤੇ ਕੀ ਕਰਨਾ। ਪਰ ਜੇਕਰ ਇਹ ਸੋਚੇ ਇਹ ਸਰਕਾਰ ਪੰਜਾਬ ਦੀ, ਜਲਦ ਤੋਂ ਜਲਦ ਉਹਨੂੰ ਰਿਹਾਈ ਕੀਤਾ ਜਾਵੇ, ਸਾਡੀ ਬੇਨਤੀ ਹੈ।
ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਲਿੱਟਾਂ ਦੀ ਰਹਿਨਮਾਈ ਹੇਠ ਜਿਹੜੀ ਹੈ ਸਾਡੇ ਪਿੰਡ ਇਬਰਾਹੀਮਵਾਲ ਦੇ ਵਿੱਚ ਜੋ ਇਹ ਸਮੁੱਚੀ ਮੀਟਿੰਗ ਹੋਈ ਹੈ, ਇਸ ਵਿੱਚ ਜਿਹੜੀ ਸਾਡੀ ਭੈਣ ਨੇ Kulwinder Kaur ਨੇ ਜੋ Kangana Ranaut ਨਾਲ ਜੋ ਹੋਇਆ ਹੈ, ਉਹ ਬਿਲਕੁਲ ਸਹੀ ਹੋਇਆ ਹੈ, ਕਿਉਂਕਿ Kulwinder Kaur ਨੇ ਥੱਪੜ ਨਹੀਂ ਮਾਰਿਆ, ਉਹਦੇ ਲਾਗੇ ਇੱਕ ਬੰਦਾ ਹੋਰ ਉਹਦੇ ਵਿੱਚ ਵੀਡੀਓ ਵਿੱਚ ਆ ਰਿਹਾ, ਉਹਨੇ ਕੀਤਾ ਜੋ ਕਾਰਵਾਈ ਕੀਤੀ ਹੈ। Kulwinder Kaur ਨੇ ਉਹਨਾਂ ਨੂੰ ਆਪਣਾ ਪਰਸ ਰੱਖਣ ਵਾਸਤੇ ਕਿਹਾ, ਉਹਨਾਂ ਨੇ ਉਹਨੂੰ ਕਿਹਾ ਕਿ ਤੂੰ ਕੌਰ ਅੱਤਵਾਦੀ ਕੌਰ ਹੈ। ਇਸ ਕਰਕੇ ਕੁਝ ਗੁੱਸਾ ਪਹਿਲਾਂ ਵੀ ਸੀਗਾ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਭਾਰਤੀ ਜਨਤਾ ਪਾਰਟੀ, PM Modi ਦੀ ਸਰਕਾਰ, ਜੇ ਪਹਿਲਾਂ ਉਹਨੇ ਸਾਡੇ ਬੀਬੀਆਂ ਨੂੰ 100-100 ਰੁਪਏ ਦੇ ਦਿਹਾੜੀ ਦੇ ਬੈਠਣ ਵਾਲੀਆਂ ਜਨਾਨੀਆਂ ਕਿਹਾ, ਜੇ ਮੌਜੂਦਾ ਸਰਕਾਰ ਉਸ ਟਾਈਮ Kangana Ranaut ਤੇ ਕਾਬੂ ਪਾ ਲੈਂਦੀ ਜਾਂ ਉੱਤੇ ਕੋਈ ਕਾਰਵਾਈ ਕਰਦੀ ਤੇ ਆਹ ਥੱਪੜ ਦੀ ਨੌਬਤ ਨਾ ਆਉਂਦੀ।
ਕੁਛ ਤੇ ਗੁੱਸਾ ਉਹਨੂੰ ਪਹਿਲਾਂ ਹੀ ਸੀਗਾ ਤੇ ਕੁਛ ਜਿਹੜਾ ਉਹਨੂੰ ਕੌਰ ਖਾਲਿਸਤਾਨੀ ਕਹਿਣ ਤੇ ਉਹਨੇ ਥੱਪੜ ਮਾਰਿਆ, ਉਹ ਬਿਲਕੁਲ ਰਾਈਟ ਏ, ਅਸੀਂ ਉਹਦੇ ਨਾਲ ਹਾਂ।
ਭਾਈ ਅੰਮ੍ਰਿਤਪਾਲ ਦੀ ਜਿੱਤ ਨੂੰ ਕਿੱਦਾਂ ਦੇਖਦੇ ਹੋ?
ਭਾਈ ਅੰਮ੍ਰਿਤਪਾਲ ਦੀ ਜੇਤੂ ਦੇ ਵਿੱਚ ਅਸੀਂ ਪਹਿਲੇ ਵੀ ਗਏ ਸੀ ਉੱਥੇ, ਤੇ ਜਿਹੜਾ ਇਹ ਨਾਲ ਭਾਈ ਅੰਮ੍ਰਿਤਪਾਲ ਦੇ ਨਾਲ ਤੇ ਸਰਬਜੀਤ ਸਿੰਘ ਜਿਹੜੇ ਸਾਡੇ ਬਣੇ ਨੇ, ਬੇਅੰਤ ਸਿੰਘ ਦੇ ਬੇਟਾ ਜੀ, ਉਹਨਾਂ ਦੇ ਨਾਲ ਅਸੀਂ ਭਾਰਤੀ ਕਿਸਾਨ ਯੂਨੀਅਨ ਬਿਲਕੁਲ ਡਟ ਕੇ ਖੜੀਆਂ ਨੇ ਤੇ ਉਹਨਾਂ ਨਾਲ ਅਸੀਂ ਪਹਿਲਾਂ ਵੀ ਸਪੋਰਟ ਕੀਤੀ ਹੈ, ਅਸੀਂ ਹੁਣ ਵੀ ਸਪੋਰਟ ਕਰਨੀ ਹੈ।